ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਹਫ਼ਤਾਵਾਰੀ ਰਿਪੋਰਟ ਤੁਹਾਨੂੰ ਦਿਆਂਗੇ ਜੀ ਮੌਸਮ ਦੀ। ਆਉਂਦੇ ਜਿਹੜੇ ਸੱਤ ਦਿਨ ਨੇ, ਯਾਨੀ ਕਿ ਸੱਤ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਇੱਕ ਹੋਰ ਸਿਸਟਮ ਆ ਰਿਹਾ, ਉਹਦੀ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਪਡੇਟ ਦਿਆਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਪੌਣੇ ਅੱਠ ਜਾਂ ਫਿਰ ਕਹਿ ਲਈਏ ਅੱਠ ਵੱਜਣ ਜਾ ਰਹੇ ਨੇ ਆਥਣ ਦੇ, ਔਰ ਅਠਾਈ ਫਰਵਰੀ ਦੀ ਰਾਤ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਸਿਸਟਮ ਅੱਜ ਪੂਰਾ ਦਿਨ ਸਰਗਰਮ ਰਿਹਾ ਜੀ। ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਦੇ ਕੁਝ ਖੇਤਰ ਔਰ ਯੂਪੀ ਦੇ ਪੱਛਮੀ ਖੇਤਰ, ਹਿਮਾਚਲ, ਉੱਤਰਾਖੰਡ ਅਤੇ ਜੰਮੂ ਕਸ਼ਮੀਰ ਦੇ ਪਹਾੜੀ ਖੇਤਰਾਂ ਦੇ ਵਿੱਚ ਔਰ ਪਾਕਿਸਤਾਨ ਵਾਲੇ ਪਾਸੇ ਬਹੁਤੇ ਖੇਤਰਾਂ ਦੇ ਵਿੱਚ ਸਿਸਟਮ ਨੇ ਤਗੜੀ ਗੜੇਮਾਰ ਕਰਾਈ ਹੈ। ਉਹ ਭਾਵੇਂ ਮਾਝਾ ਖੇਤਰ ਆ, ਭਾਵੇਂ ਮਾਲਵੇ ਦੇ ਖੇਤਰ ਆ, ਪੁਆਧ ਖੇਤਰ, ਦੁਆਬੇ ਖੇਤਰਾਂ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋਈ ਹੈ। ਸਵੇਰੇ ਅਸੀਂ ਵੀਡੀਓ ਪਾਈ ਸੀ ਅਤੇ ਵੀਡੀਓ ਦੇ ਵਿੱਚ ਇਹ ਗੱਲ ਆਖੀ ਸੀ ਕਿ ਅੱਜ ਅਠਾਈ ਫਰਵਰੀ ਦਾ ਦਿਨ ਹੈ, ਸਿਸਟਮ ਦਾ ਮੁੱਖ ਦਿਨ ਹੈ ਅਤੇ ਅੱਜ ਇਹ ਸਿਸਟਮ ਗੜੇਮਾਰੀ ਲਵਾ ਸਕਦਾ। ਉਹਦੇ ਵਿੱਚ ਸਾਨੂੰ ਕੁਛ ਜਿਹੜੇ ਕਮੈਂਟ ਆਏ ਸੀ ਕਿ ਗੜੇਮਾਰੀ ਸਾਡੇ ਤਾਂ ਨਹੀਂ ਹੋਈ, ਦੁਪਹਿਰ ਤੋਂ ਬਾਅਦ ਜਿਹੜੇ ਕਮੈਂਟ ਆਏ ਸੀ, ਪਰ ਅਸੀਂ ਦੁਪਹਿਰ ਵੇਲੇ ਫਿਰ ਵੀਡੀਓ ਪਾ ਕੇ ਇਹ ਗੱਲ ਆਖੀ ਸੀ, ਇੱਕ ਪੋਸਟ ਵੀ ਅਸੀਂ ਪਾਈ ਸੀ ਕਿ ਗੜੇਮਾਰੀ ਜਿਹੜੀ ਆ ਸਿਸਟਮ ਲਵਾ ਸਕਦਾ, ਕਿਉਂਕਿ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਦੁਪਹਿਰ ਤੋਂ ਬਾਅਦ ਮੁੜ ਤੋਂ ਸ਼ੁਰੂ ਹੋਣਾ ਹੋਣਾ ਸ਼ੁਰੂ ਹੋ ਗਿਆ ਸੀ ਰਾਜਸਥਾਨ ਵਾਲੇ ਪਾਸਿਓਂ, ਜਿਹੜਾ ਕਿ ਸੰਗਰੂਰ ਦੇ ਲਾਗੇ ਮਲੇਰਕੋਟਲਾ, ਧੂਰੀ, ਨਾਭਾ, ਪਟਿਆਲਾ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ ਇਹਨਾਂ ਖੇਤਰਾਂ ਦੇ ਵਿੱਚ ਅਤੇ ਛਰਾਟੇ ਦੇ ਨਾਲ ਕਿਤੇ ਕਿਤੇ ਗੜੇਮਾਰੀ ਲਵਾ ਕੇ ਗਿਆ। ਹਾਲਾਂਕਿ ਲੁਧਿਆਣਾ ਅਤੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਕੋਈ ਖਾਸੀ ਨਾ ਤਾਂ ਗੜੇਮਾਰ ਹੋਈ ਹੈ ਅਤੇ ਨਾ ਕੋਈ ਖਾਸੇ ਤਗੜੇ ਮੀਂਹ ਦਰਜ ਹੋਏ ਨੇ। ਇੱਥੇ ਸਿਸਟਮ ਕਹਿ ਸਕਦੇ ਹਾਂ ਫੋਕਾ ਜਿਹਾ ਉੱਪਰੋਂ ਦੀ ਛਰਾਟੇ ਦਿੰਦਾ ਹੋਇਆ ਲੰਘ ਗਿਆ। ਜਿੱਥੇ ਜਿੱਥੇ ਗੜੇਮਾਰ ਹੋਈ ਆ ਉੱਥੇ ਕਾਫੀ ਨੁਕਸਾਨ ਹੋਇਆ ਜੀ, ਅਤੇ ਖਾਸ ਕਰ ਮਾਝਾ ਖੇਤਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਥਣ ਵੇਲੇ ਜਿਹੜੀ ਗੜੇਮਾਰ ਤਗੜੇ ਲੈਵਲ 'ਤੇ ਹੋਈ ਆ, ਉੱਥੇ ਕਾਫੀ ਫਸਲਾਂ ਦਾ ਨੁਕਸਾਨ ਜਿਹੜਾ ਹੋਇਆ। ਅੱਗੇ ਵਧਾਂਗੇ। ਅੱਜ ਰਾਤ ਇਹ ਸਿਸਟਮ ਲਗਭਗ, ਜੇਕਰ ਤੁਸੀਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਰਹੇ ਆ, ਪੱਛਮੀ ਮਾਲਵੇ ਤੋਂ ਸਿਸਟਮ ਖਤਮ ਹੈ, ਉੱਥੋਂ ਹੁਣ ਕੋਈ ਮੀਂਹ ਦੇ ਆਸਾਰ ਨਹੀਂ ਹੈ। ਲਗਭਗ ਕੇਂਦਰੀ ਮਾਲਵਾ ਸਿਸਟਮ ਲੰਘ ਚੁੱਕਿਆ, ਮਾਝਾ ਖੇਤਰ ਦੇ ਉੱਪਰ ਦੀ ਸਿਸਟਮ ਲੰਘ ਰਿਹਾ, ਕਿਉਂਕਿ ਇਸ ਵੇਲੇ ਜੇਕਰ ਆਪਾਂ ਫੋਰਕਾਸਟ ਦੇਖੀਏ ਮੌਸਮ ਦਾ, ਅਤੇ ਅੱਜ ਚੈਂਪੀਅਨਸ ਟਰੋਫੀ ਦਾ ਇੱਕ ਮੈਚ ਚੱਲਦਾ ਪਿਆ ਲਾਹੌਰ ਦੇ ਵਿੱਚ, ਅਤੇ ਉਹ ਮੈਚ ਜਿਹੜਾ ਇਸ ਵੇਲੇ ਰੁਕਿਆ ਹੋਇਆ ਕਿਉਂਕਿ ਉੱਥੇ ਮੀਂਹ ਦਰਜ ਹੋ ਰਹੇ ਨੇ। ਸਿੱਧਾ ਸਿੱਧੇ ਆਸਾਰ ਨੇ ਆਉਂਦੇ ਘੰਟੇ ਤੱਕ ਜਾਂ ਕਹਿ ਲਈਏ ਘੰਟੇ ਦੋ ਘੰਟੇ ਤੱਕ ਹਾਲੇ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਰਹਿਣਗੇ ਅਤੇ ਇਹਨਾਂ ਖੇਤਰਾਂ ਦੇ ਵਿੱਚ ਘੰਟੇ ਦੋ ਘੰਟੇ ਤੱਕ ਮੀਂਹ ਜਿਹੜੇ ਆ ਹਾਲੇ ਫਿਰ ਤੋਂ ਪਹੁੰਚਣਗੇ। ਦੁਆਬਾ ਖੇਤਰ ਦੇ ਉੱਪਰ ਦੇ ਵੀ ਲਗਭਗ ਮੌਸਮ ਜਿਹੜਾ ਸਿਸਟਮ ਆ ਸਮਾਪਤ ਹੈ, ਅਤੇ ਇਸ ਵੇਲੇ ਇਹ ਸਿਸਟਮ ਗਰਜ ਲਿਸ਼ਕ ਵਾਲੇ ਬੱਦਲ ਜਿਹੜੇ ਰਾਜਸਥਾਨ ਦੇ ਵਿੱਚ ਬਣੇ ਸੀ ਉਹ ਅੱਗੇ ਵਧ ਰਹੇ ਨੇ, ਹਰਿਆਣੇ ਦੇ ਉੱਪਰ ਦੀ ਲੰਘਦੇ ਹੋਏ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਐਂਟਰ ਕਰ ਰਹੇ ਨੇ। ਉੱਥੇ ਵੀ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ। ਬੁਲੰਦਸ਼ਹਿਰ, ਮੁਜ਼ੱਫਰਨਗਰ, ਮੁਰਾਦਾਬਾਦ, ਬਰੇਲੀ, ਆਗਰਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨੇ। ਪਹਾੜਾਂ ਦੇ ਵਿੱਚ ਜ਼ਬਰਦਸਤ ਇਹਨੇ ਤਬਾਹੀ ਮਚਾਈ ਹੈ ਸਿਸਟਮ ਨੇ। ਨਦੀਆਂ ਨਾਲੇ ਜਿਹੜੇ ਨੇ ਪੂਰੇ ਉਫਾਨ 'ਤੇ ਨੇ ਅਤੇ ਉੱਥੇ ਤਗੜਾ ਨੁਕਸਾਨ ਜਿਹੜਾ ਵੇਖਣ ਨੂੰ ਮਿਲਿਆ, ਭਾਵੇਂ ਉਹ ਹਿਮਾਚਲ ਦੇ ਸ਼ਿਮਲਾ ਖੇਤਰ ਹੈ, ਕੁੱਲੂ ਖੇਤਰ ਹੈ, ਮਨਾਲੀ ਖੇਤਰ ਹੈ, ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਵੀ ਉੱਪਰਲੇ ਪੱਧਰ 'ਤੇ ਭਾਰੀ ਤੋਂ ਭਾਰੀ ਬਰਫ਼ਬਾਰੀ ਦਾ ਦੌਰ ਇਸ ਵੇਲੇ ਚੱਲ ਰਿਹਾ ਅਤੇ ਆਉਂਦੇ ਦਿਨਾਂ ਦੇ ਦਰਮਿਆਨ, ਯਾਨੀ ਕਿ ਅਗਲੇ ਜਿਹੜੇ ਚੌਵੀ ਅਠਤਾਲੀ ਘੰਟੇ ਨੇ, ਬਰਫ਼ਬਾਰੀ ਉੱਥੇ ਸਿਸਟਮ ਦਿੰਦਾ ਰਹੇਗਾ।
ਸੋ ਇਹ ਸਿਸਟਮ ਦੀ ਕਹਾਣੀ ਇੱਥੇ ਖਤਮ ਹੋ ਜਾਂਦੀ ਹੈ ਜੀ। ਅੱਜ ਰਾਤ ਜਾਂ ਕਹਿ ਲਈਏ ਕੱਲ੍ਹ ਸਵੇਰ ਤੱਕ ਸਿਸਟਮ ਨੇ ਅੱਗੇ ਹੋ ਜਾਣਾ ਪਾਰ ਪੰਜਾਬ ਦੇ ਵਿੱਚੋਂ, ਹਰਿਆਣਾ ਅਤੇ ਰਾਜਸਥਾਨ ਦੇ ਵਿੱਚੋਂ ਦੀ ਇਹਨੇ ਕਰ ਜਾਣਾ ਕੂਚ। ਅਗਲਾ ਸਿਸਟਮ ਆ ਰਿਹਾ ਜੀ ਬੈਕ ਟੂ ਬੈਕ ਤਿੰਨ ਅਤੇ ਚਾਰ ਅਤੇ ਪੰਜ ਮਾਰਚ ਨੂੰ। ਉਹ ਸਿਸਟਮ ਅੱਗੇ ਪਿੱਛੇ ਹੋ ਸਕਦਾ, ਚਾਰ, ਪੰਜ, ਛੇ ਨੂੰ ਵੀ ਹੋ ਸਕਦਾ। ਇਹ ਸਿਸਟਮ ਹਾਲੇ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਜਾਪ ਰਿਹਾ, ਪਰ ਆਉਂਦੇ ਇੱਕ ਦੋ ਦਿਨਾਂ ਤੱਕ ਕਿਉਂਕਿ ਹੀਟ ਔਰ ਸਰਕੂਲੇਸ਼ਨ ਹਵਾਵਾਂ ਪਲੱਸ ਦੱਖਣ ਪੂਰਬ ਦੀ ਹਵਾ, ਇਹ ਤਿੰਨੋਂ ਚੀਜ਼ਾਂ ਸਪੋਰਟ ਕਰਦੀਆਂ ਹੁੰਦੀਆਂ ਨੇ ਸਿਸਟਮ ਨੂੰ। ਇਹ ਕਿੰਨਾ ਕੁ ਲੱਗਣਗੀਆਂ, ਪੈਰਾਮੀਟਰ ਕੀ ਬੈਠਦੇ ਨੇ, ਇਹ ਆਉਂਦੇ ਦਿਨਾਂ ਤੱਕ ਕਹਾਣੀ ਸਾਫ਼ ਹੋਏਗੀ। ਫਿਲਹਾਲ ਮੋਟੇ ਤੌਰ 'ਤੇ ਉਹ ਸਿਸਟਮ ਹੈ ਜਿਹੜਾ ਹਲਕੇ ਲੈਵਲ ਦਾ ਜਾਪ ਰਿਹਾ ਜੀ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਆ। ਤਿੰਨ ਤਰੀਕ ਨੂੰ ਸਿਸਟਮ ਆ ਰਿਹਾ। ਨਕਸ਼ੇ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਆ, ਜਿੱਥੇ ਤੁਹਾਨੂੰ ਹਰਾ ਰੰਗ ਨਜ਼ਰ ਆ ਰਿਹਾ ਜੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਮਾਝਾ ਦੁਆਬਾ ਖੇਤਰ ਮੁੱਖ ਰਹਿ ਸਕਦਾ, ਬਾਕੀ ਆਉਂਦੇ ਦਿਨਾਂ ਤੱਕ ਤੁਹਾਨੂੰ ਅਪਡੇਟ ਦਿਆਂਗੇ, ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਅੱਜ ਮੀਂਹ ਦੇ ਆਸਾਰ ਹਾਲੇ ਬਰਕਰਾਰ ਨੇ ਮਾਝਾ ਖੇਤਰ ਦੇ ਵਿੱਚ, ਪੁਆਧ ਖੇਤਰ ਦੇ ਵਿੱਚ ਅਤੇ ਦੁਆਬਾ ਖੇਤਰ ਦੇ ਵਿੱਚ ਅੱਧੀ ਰਾਤ ਤੱਕ, ਜਾਂ ਕਹਿ ਲਈਏ ਕਿ ਅੱਧੀ ਰਾਤ ਤੋਂ ਵੈਸੇ ਸਿਸਟਮ ਅੱਗੇ ਫਾਰ ਕਰ ਜਾਣਾ। ਜੇਕਰ ਦੁਬਾਰਾ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ ਤੇ ਉਹ ਵੀ ਸਵੇਰ ਤੱਕ ਕਿਤੇ ਕਿਤੇ ਮੀਂਹ ਦਿੰਦੇ ਹੋਏ ਅੱਗੇ ਕੂਚ ਕਰ ਜਾਣਗੇ। ਸੋ ਅੱਜ ਗੜੇਮਾਰ ਬਹੁਤੇ ਖੇਤਰਾਂ ਦੇ ਵਿੱਚ ਸਿਸਟਮ ਲਵਾ ਗਿਆ, ਅਤੇ ਜਿੱਥੇ ਜਿੱਥੇ ਹੋਈ ਆ ਗੜੇਮਾਰ ਤੇ ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਜੀ। ਵੈਸੇ ਕਿਸਾਨ ਵੀਰਾਂ ਦਾ ਇਹ ਸਿਸਟਮ ਨੇ ਬਹੁਤ ਨੁਕਸਾਨ ਕੀਤਾ। ਦੋਵੇਂ ਹੱਥ ਜੋੜ ਕੇ ਅਸੀਂ ਪਰਮਾਤਮਾ ਨੂੰ ਇਹ ਅਰਦਾਸ ਕਰਦੇ ਹੁੰਦੇ ਹਾਂ, ਸਾਡਾ ਕੰਮ ਸਿਰਫ ਤੁਹਾਨੂੰ ਅਪਡੇਟ ਦੇਣਾ, ਤੁਹਾਡੇ ਸਾਹਮਣੇ ਜਿਹੜੇ ਪੈਰਾਮੀਟਰ ਫਿੱਟ ਬੈਠਦੇ ਨੇ ਉਹ ਸਾਰੇ ਤੱਥਾਂ ਦੇ ਅਨੁਸਾਰ ਤੁਹਾਨੂੰ ਜਿਹੜੀ ਹੈ ਅਪਡੇਟ ਬਿਲਕੁਲ ਸਹੀ ਅਨੁਮਾਨ ਦੱਸਣਾ ਮੌਸਮ ਦਾ। ਬਾਕੀ ਕੁਦਰਤ ਦੇ ਕੋਈ ਪਾਰ ਨਹੀਂ ਕਾ ਜਿਹੜਾ ਪਾ ਸਕਿਆ, ਇਸ ਲਈ ਕੁਦਰਤ ਦੇ ਹੱਥ ਵੱਸ ਸਾਰਾ ਕੁਛ ਹੈ। ਅਪਡੇਟ ਤੁਹਾਨੂੰ ਦਿੰਦੇ ਰਵਾਂਗੇ ਜੀ, ਆਉਂਦੇ ਸਿਸਟਮ 'ਤੇ ਵੀ ਤੁਹਾਨੂੰ ਅਪਡੇਟ ਆਉਂਦੇ ਦਿਨਾਂ ਤੱਕ ਦੇ ਦਿੱਤੀ ਜਾਵੇਗੀ। ਫਿਲਹਾਲ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।